ਜੋ ਉੱਨੀ ਸੌ ਚੁਹੱਤਰ ਦੇ ਵਿੱਚ ਇਹ ਕਾਨੂੰਨ ਬਣਿਆ ਸੀ ਕਿ ਕੋਈ ਵੀ ਦਰਿਆ ਦੇ ਵਿੱਚ ਗੰਦਾ ਪਾਣੀ ਪਾਵੇ, ਕੋਈ ਵੀ ਦਰਿਆ ਦੇ ਵਿੱਚ ਛੇੜਛਾੜ ਕਰੇ ਤੇ ਉਹਦਾ ਪਰਚਾ ਕੀਤਾ ਜਾਊਗਾ। ਪਰ ਅਠਾਈ ਤਰੀਕ ਨੂੰ ਜੋ ਹੁਣ ਦੋ ਹਜ਼ਾਰ ਪੱਚੀ ਦੇ ਵਿੱਚ ਇਜਲਾਸ ਚੱਲਿਆ, ਉਹਦੇ ਵਿੱਚ ਸਾਰੇ ਦਾ ਸਾਰਾ ਇਹਨਾਂ ਉੱਨੀ ਸੌ ਚੁਹੱਤਰ ਦਾ ਕਾਨੂੰਨ ਬਣਿਆ, ਉਹਦੀਆਂ ਧੱਜੀਆਂ ਉਡਾਤੀਆਂ punjab sarkar ਨੇ। ਕਪੂਰਥਲੇ ਜ਼ਿਲ੍ਹੇ ਦੇ ਵਿੱਚ ਘੇਰੇ ਘੇਰੇ ਸਾਡੇ ਦਰਿਆ ਵਾ, ਬਿਆਸ ਦਰਿਆ ਵਾ, ਦੂਜੇ ਬੰਨੇ ਸਤਲੁਜ ਆ, ਦੋ ਵੇਈਆਂ ਲੰਘਦੀਆਂ, ਹੋਰ ਨਦੀਆਂ ਨਾਲੇ ਛੋਟੇ ਆ ਤੇ ਬਹੁਤ ਬੁਰੀ ਤਰ੍ਹਾਂ ਪ੍ਰਦੂਸ਼ਿਤ ਵੀ ਆ। ਰਾਜ ਸਭਾ ਮੈਂਬਰ ਸੰਤ ਬਲਵੀਰ ਸਿੰਘ ਜੀ ਸੀਚੇਵਾਲ, ਇਹਨਾਂ ਨੇ ਜੋ ਬਹੁਤ ਪਿੱਛੇ ਲੰਮਾ ਸਮਾਂ ਕੰਮ ਕੀਤਾ, ਵੇਈਆਂ ਸਾਫ਼ ਕੀਤੀਆਂ, SULTANPURLODHI ਨੂੰ ਪਵਿੱਤਰ ਧਰਤੀ ਬਣਾਉਣ ਤੇ ਪੂਰੇ ਯਤਨਸ਼ੀਲ ਆ। ਪਰ ਅੱਜ ਜਿਹੜੀ ਸਰਕਾਰ ਦਾ ਉਹ ਹਿੱਸਾ, ਉਹ ਸਰਕਾਰ ਨੇ ਉੱਨੀ ਸੌ ਚੁਹੱਤਰ ਵਾਲੇ ਕਾਨੂੰਨ ਦੀਆਂ ਧੱਜੀਆਂ ਉਡਾਤੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਰਵਣ ਸਿੰਘ ਬਾਬੂਪੁਰ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜ਼ਿਲ੍ਹਾ ਕਪੂਰਥਲਾ। ਜੋ ਅੱਜ ਆਪਾਂ punjab sarkar ਦੀ ਗੱਲ ਕਰਨੀ ਕਿ ਜੋ ਜਲ ਸੋਧ ਬਿੱਲ ਸਰਕਾਰ ਨੇ ਲਿਆਂਦਾ, ਜਿਹਦੇ ਵਿੱਚ ਅਠਾਈ ਤਰੀਕ ਨੂੰ ਇਹਨਾਂ ਨੇ ਬਿੱਲ ਪਾਸ ਕੀਤਾ ਜੋ ਲਾਸਟ ਇਜਲਾਸ ਦੇ ਵਿੱਚ ਕਿ ਅਸੀਂ ਜੋ ਜਲ ਜਿਹੜਾ ਪ੍ਰਦੂਸ਼ਿਤ ਤੋਂ ਰਹਿਤ ਕਰਨਾ, ਪਰ ਉਹਦੇ ਵਿੱਚ ਜੋ ਉੱਨੀ ਸੌ ਚੁਹੱਤਰ ਦੇ ਵਿੱਚ ਇਹ ਕਾਨੂੰਨ ਬਣਿਆ ਸੀ ਕਿ ਕੋਈ ਵੀ ਦਰਿਆ ਦੇ ਵਿੱਚ ਗੰਦਾ ਪਾਣੀ ਪਾਵੇ, ਕੋਈ ਵੀ ਦਰਿਆ ਦੇ ਵਿੱਚ ਛੇੜਛਾੜ ਕਰੇ ਤੇ ਉਹਦਾ ਪਰਚਾ ਕੀਤਾ ਜਾਊਗਾ। ਪਰ ਅਠਾਈ ਤਰੀਕ ਨੂੰ ਜੋ ਹੁਣ ਦੋ ਹਜ਼ਾਰ ਪੱਚੀ ਦੇ ਵਿੱਚ ਇਜਲਾਸ ਚੱਲਿਆ, ਉਹਦੇ ਵਿੱਚ ਸਾਰੇ ਦਾ ਸਾਰਾ ਇਹਨਾਂ ਉੱਨੀ ਸੌ ਚੁਹੱਤਰ ਦਾ ਕਾਨੂੰਨ ਬਣਿਆ, ਉਹਦੀਆਂ ਧੱਜੀਆਂ ਉਡਾਤੀਆਂ punjab sarkar ਨੇ। ਤੇ ਇਹਦੇ ਵਿੱਚ ਪਿੱਛੇ ਮੋਦੀ ਸਰਕਾਰ ਦੀ ਬਹੁਤ ਵੱਡੀ ਸ਼ਹਿ ਆ। ਅਸੀਂ ਕਪੂਰਥਲੇ ਜ਼ਿਲ੍ਹੇ ਦੇ ਵਿੱਚ ਘੇਰੇ ਘੇਰੇ ਸਾਡੇ ਦਰਿਆ ਵਾ, ਬਿਆਸ ਦਰਿਆ ਵਾ, ਦੂਜੇ ਬੰਨੇ ਸਤਲੁਜ ਆ, ਦੋ ਵੇਈਆਂ ਲੰਘਦੀਆਂ, ਹੋਰ ਨਦੀਆਂ ਨਾਲੇ ਛੋਟੇ ਆ ਤੇ ਬਹੁਤ ਬੁਰੀ ਤਰ੍ਹਾਂ ਪ੍ਰਦੂਸ਼ਿਤ ਵੀ ਆ। ਤੇ ਜੋ ਅਸੀਂ ਜੋ ਮੇਨ ਗੱਲ ਕਹਿਣੀ ਚਾਹੁੰਦੇ ਆ ਕਿ ਜੋ ਰਾਜ ਸਭਾ ਮੈਂਬਰ ਸੰਤ ਬਲਵੀਰ ਸਿੰਘ ਜੀ ਸੀਚੇਵਾਲ, ਇਹਨਾਂ ਨੇ ਜੋ ਬਹੁਤ ਪਿੱਛੇ ਲੰਮਾ ਸਮਾਂ ਕੰਮ ਕੀਤਾ, ਵੇਈਆਂ ਸਾਫ਼ ਕੀਤੀਆਂ, SULTANPURLODHI ਨੂੰ ਪਵਿੱਤਰ ਧਰਤੀ ਬਣਾਉਣ ਤੇ ਪੂਰੇ ਯਤਨਸ਼ੀਲ ਆ।
ਪਰ ਅੱਜ ਜਿਹੜੀ ਸਰਕਾਰ ਦਾ ਉਹ ਹਿੱਸਾ, ਉਹ ਸਰਕਾਰ ਨੇ ਉੱਨੀ ਸੌ ਚੁਹੱਤਰ ਵਾਲੇ ਕਾਨੂੰਨ ਦੀਆਂ ਧੱਜੀਆਂ ਉਡਾਤੀਆਂ। ਤੇ ਅਸੀਂ ਕਹਿਣਾ ਚਾਹੁੰਦੇ ਹਾਂ ਰਾਜ ਸਭਾ ਮੈਂਬਰ ਨੂੰ ਕਿ ਕੀ ਤੁਸੀਂ ਉਹਨਾਂ ਦੇ ਬਿੱਲ ਦੇ ਨਾਲ ਸਹਿਮਤ ਜੇ ਜਾਂ ਨਹੀਂ ਸਹਿਮਤ? ਤੁਹਾਨੂੰ ਸਟੈਂਡ ਸਾਫ਼ ਕਰਨਾ ਚਾਹੀਦਾ ਕਿ ਤੁਸੀਂ ਵਾਤਾਵਰਨ ਪ੍ਰੇਮੀ ਜੇ, ਤੁਸੀਂ ਰੁੱਖਾਂ ਦੇ ਰਖਵਾਲੇ ਜੇ, ਤੁਸੀਂ ਪਾਣੀ ਦੇ ਰਖਵਾਲੇ ਜੇ, ਤੇ ਤੁਹਾਡੀ ਸਰਕਾਰ ਕੀ ਕਰ ਰਹੀ ਆ? ਤੁਹਾਡੀ ਸਰਕਾਰ ਜਿਹੜੀ ਉਹ ਬੁਰੀ ਤਰ੍ਹਾਂ ਸਾਰੇ ਦਰਿਆਵਾਂ ਨੂੰ ਪ੍ਰਦੂਸ਼ਿਤ ਕਰਨ ਜਾ ਰਹੀ। ਅਸੀਂ ਕਿਸੇ ਦੀ ਸ਼ਿਕਾਇਤ ਨਹੀਂ ਕਰ ਸਕਦੇ ਜੋ ਕਾਨੂੰਨ ਬਣਾ ਰਹੀ ਆ ਸਰਕਾਰ। ਤੇ ਅਸੀਂ ਸੰਤ ਸੀਚੇਵਾਲ ਰਾਜ ਸਭਾ ਮੈਂਬਰ ਨੂੰ ਕਹਿਣਾ ਚਾਹੁੰਦੇ ਆ ਕਿ ਤੁਸੀਂ ਆਪਦਾ ਸਟੈਂਡ ਸਪਸ਼ਟ ਕਰੋ ਕਿ ਤੁਸੀਂ ਸਰਕਾਰ ਦੇ ਨਾਲ ਜੇ ਕਿ ਲੋਕਾਂ ਦੇ ਨਾਲ ਆ। ਜੇ ਤੁਸੀਂ ਲੋਕਾਂ ਦੇ ਨਾਲ ਆ ਤੇ ਤੁਹਾਨੂੰ ਤੁਰੰਤ ਰਾਜ ਸਭਾ ਦੇ ਵਿੱਚੋਂ ਬਾਹਰ ਆਉਣਾ ਚਾਹੀਦਾ, ਕਿਉਂਕਿ ਲੋਕਾਂ ਨੇ ਹੀ ਰਾਜ ਸਭਾ ਦੀ ਤੁਹਾਨੂੰ ਸੀਟ ਦਿੱਤੀ ਆ, ਲੋਕਾਂ ਦਾ ਹੀ ਵਿਸ਼ਵਾਸ ਸੀ। ਪਰ ਜੇ ਅੱਜ ਤੁਸੀਂ punjab sarkar ਦੇ ਮਗਰ ਮਗਰ ਚੱਲੋਗੇ ਤੇ ਇਹਦੇ ਵਿੱਚ ਲੋਕਾਂ ਦੇ ਮਨਾਂ ਨੂੰ ਬਹੁਤ ਵੱਡੀ ਸੱਟ ਵੱਜੂਗੀ। ਇਸ ਕਰਕੇ ਅਸੀਂ ਕਹਿਣਾ ਚਾਹੁੰਦੇ ਹਾਂ ਕਿ ਜੇ ਤੁਸੀਂ ਵਾਤਾਵਰਨ ਪ੍ਰੇਮੀ ਜੇ, ਤੁਸੀਂ ਸਾਰਾ ਕੁਝ ਸੰਭਾਲਿਆ, ਤੇ ਅੱਜ ਤੁਹਾਨੂੰ ਰਾਜ ਸਭਾ ਦੀ ਮੈਂਬਰੀ ਨੂੰ ਠੁੱਡ ਮਾਰ ਦੇਣਾ ਚਾਹੀਦਾ, ਕਿਉਂਕਿ ਲੋਕਾਂ ਦੀ ਹਿੱਤਾਂ ਵਾਸਤੇ, ਲੋਕਾਂ ਦੇ ਪਿਛੋਕੜ ਵਾਸਤੇ, ਰਾਖੀ ਕਰਨ ਵਾਸਤੇ ਤੇ ਤੁਹਾਨੂੰ ਅੱਗੇ ਆਉਣਾ ਚਾਹੀਦਾ। ਜੇ ਤੁਸੀਂ ਕੁਰਸੀ ਨਾਲ ਚੁੰਬੜੇ ਰਹੇ ਤੇ ਤੁਹਾਨੂੰ ਇਹ ਬਹੁਤ ਘਾਤਕ ਹੋਊਗਾ, ਤੁਹਾਨੂੰ ਲੋਕਾਂ ਨੇ ਮਾਫ ਨਹੀਂ ਕਰਨਾ। ਅਸੀਂ ਅਗਲੀ ਗੱਲ ਜੋ ਪੰਜਾਬ ਦੀ ਸਰਕਾਰ ਦੇ ਜਿੰਨੇ ਵੀ ਪੰਜਾਬ ਦੇ ਵਿੱਚ ਮੰਤਰੀ ਆ, ਐਮ ਐਲ ਏ ਆ, ਰਾਜ ਸਭਾ ਮੈਂਬਰ ਆ, ਜਿੰਨਾ ਚਿਰ ਸਾਡੀ ਸ਼ੰਭੂ ਖਨੌਰੀ ਮੋਰਚੇ ਦੇ ਜੋ ਸਾਡੇ ਨਾਲ ਬੇਇਨਸਾਫੀਆਂ ਹੋਈਆਂ, ਜਿੰਨਾ ਚਿਰ ਇਨਸਾਫ ਨਹੀਂ ਮਿਲਦਾ, ਇਹਨਾਂ ਨੂੰ ਪਿੰਡਾਂ 'ਚ ਬਿਲਕੁਲ ਨਹੀਂ ਵੜਨ ਦੇਣਾ। ਕਾਲਿਆਂ ਝੰਡਿਆਂ ਨਾਲ ਇਹਨਾਂ ਦਾ ਲਗਾਤਾਰ ਵਿਰੋਧ ਕਰਾਂਗੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।